ਤੁਸੀਂ ਦੀਪ ਕਰੇ ਅੱਛਾ ਜਿਹੜਾ ਇਹ ਮਾਮਲਾ ਹੋਇਆ ਇਹਦੇ ਵਿੱਚ ਤਿੰਨ ਨੌਜਵਾਨ ਦੱਸੇ ਜਾ ਰਹੇ ਨੇ ਉਹਦੇ ਤੁਹਾਡਾ ਬੇਟਾ ਵੀ ਸੁਣਾ ਮੇਰਾ ਬੇਟਾ ਇੱਕ ਹੈਗਾ ਹੀ ਅੱਛਾ ਇਹ ਨੌਜਵਾਨ ਕੀ ਕਰਨਾ ਸੀ ਬੈਂਕ ਚੋਂ ਪਤਾ ਲੱਗੇ ਜਿਹੜਾ ਦਾ ਮੇਰਾ ਬੇਟਾ ਦਾ ਉਹ ਤਾਂ ਪੇਰਸਾਨ ਵਾਰੀ ਆਇਆ ਤਰੀ ਪਤਾ ਕਰਨ ਅ ਦੂਸਰੇ ਦਾ ਨਹੀਂ ਮੈਨੂੰ ਪਤਾ ਜੀ ਹੈਗਾ ਵੀ ਉਹ ਮਤਲਬ ਉਹ ਦੂਸਰਾ ਮੁੰਡਾ ਜਿਹੜਾ ਗੈਲਤਾ ਜਿਹਦੇ ਗੋੜੀ ਕੱਲ ਲੱਗੀ ਸੀ ਉਹ ਵੀ ਗੈਲੇ ਆਇਆ ਤਾਂ ਪਤਾ ਕਰਨ ਵੀ ਕਾਤੇ ਕੱਟ ਰਹੇ ਪੈਸੇ ਕਾਤੇ ਨਹੀਂ ਹਾਂਜੀ ਜਿਹੜੇ ਦਾ ਹਾਂਜੀ ਉਰੀ ਦਾ ਹੀ ਹੈ ਜੀ ਅੱਛਾ ਪਹਿਲਾਂ ਤੁਸੀਂ ਬੈਂਕ ਚ ਆਈ ਆਪਣੇ ਬੈਂਕ ਖਾਤੇ ਚੈੱਕ ਕਰਨ ਵਾਸਤੇ ਮੈਂ ਤਾਂ ਦੀ ਆ ਜਾਨੀ ਇੱਕ ਕਰਾਉਣੀ ਹੋਣ ਵੀ ਜੇ ਮੈਂ ਹਲੇ ਆਉਣਾ ਤਾਂ ਚੈੱਕ ਕਰਾਉਣਾ ਤੇ ਪੈਸੇ ਵੀ ਜਵਾਂ ਚੈੱਕ ਕਰਾਉਣਾ ਹੁੰਦਾ ਜਦੋਂ ਹੁਣ ਗੋਲੀ ਲੱਗੀ ਹੈ ਹੁਣ ਮੈਂ ਜਦ ਦੇਖਿਆ ਬੈਂਕ ਬੰਦ ਹੈ ਹਲੇ ਮੈਂ ਇਸ ਕਰਕੇ ਕਾਪੀ ਲੈ ਕੇ ਨਹੀਂ ਆ ਠੀਕ ਹੈ ਬੇਟਾ ਮੇਰਾ ਠੀਕ ਹੈ ਜੀ ਛੋੜੇ ਨੌਜਵਾਨ ਤੇ ਗੋਲੀ ਲੱਗੀ ਉਹਦੇ ਬਾਰੇ ਪਤਾ ਲੱਗਿਆ ਕਿਵੇਂ ਆ ਹਲੇ ਤਾਂ ਕੋਈ ਪਤਾ ਨਹੀਂ ਲੱਗਿਆ ਸਰ ਗਲਤ ਹੋਇਆ ਕਿਵੇਂ ਹੋਇਆ ਗਲਤੀ ਕਰਹੀ ਇਹਨਾਂ ਨੇ ਜਿਹੜੀ ਗੋਲੀ ਚਲਾਈ ਗਲਤ ਕਰਿਆ ਜੀ ਇਹਨਾਂ ਨੇ ਸਰ ਇਹ ਮੁਹਾਲੀ ਜਿਲ੍ਹੇ ਦੇ ਪਿੰਡ ਮੱਝ ਦੇ ਵਿੱਚ ਜੋ ਬੈਂਕ ਦੇ ਕੋਸੇ ਗੋਲੀ ਚੱਲੀ ਹੈ ਇਹ ਕੀ ਹੈ ਪੂਰਾ ਮਾਮਲਾ ਹੈ ਇਹ ਕੋਈ ਜੀ ਆਪਣਾ ਨਾ ਜਿਹੜੇ ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ ਇਹਨਾਂ ਦਾ ਇੱਥੇ ਅਕਾਊਂਟ ਹੈਗਾ ਬੰਕ ਦੇ ਵਿੱਚ ਇਹਦੇ ਮਦਰ ਦਾ ਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗੇ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ ਤੇ ਉਹ ਹੁਣ ਪੀਜੀ ਲੈ ਗਏ ਆ ਬਾਕੀ ਜੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ ਕਿਹੜੀ ਗੱਲੋਂ ਇਹਨਾਂ ਦੀ ਜਿਹੜੀ ਲੜਾਈ ਹੋਈ ਆ ਆਪਸ ਵਿੱਚ ਇਹਦੇ ਹਰਕੇ ਉਹਨੇ ਗੋਲੀ ਚਲਾਤੀ ਸੀ ਕਿੰਨੀ ਗੋਲੀ ਲੱਗੀ ਇੱਕ ਚਲਾਈ ਆ ਜੀ ਗੋਲੀ ਜੋ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਇਹ ਵੀ ਉਹਦੇ ਗੋਲੀ ਲੱਗੀ ਹੈ ਜਿਹੜੀ ਤੇ ਬਾਕੀ ਜਾ ਕੇ ਇੱਕ ਵਾਰ ਪੀਜੀ ਦੇਖਦੇ ਆ ਜੀ ਉੱਥੇ ਰੁਕ ਆ ਗਿਆ ਵਾ ਨਹੀਂ ਇਹਨਾਂ ਦੀ ਮਦਰ ਦਾ ਇੱਥੇ ਕਾਊਂਟ ਆ ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਉਹਨਾਂ ਕੋਲ ਪੁੱਛ ਕੇ ਜੀਤੀ ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਝ ਵੀ ਸਾਨੂੰ ਤੁਸੀਂ ਗਲਤ ਓਖੇ ਬਾਰੇ ਬੋਲਦੇ ਆ ਜਿਹਦੇ ਕਰਕੇ ਬਾਹਰ ਨਿਕਲ ਗਈ ਸੀ ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ ਉਹਨੇ ਜਿਹੜੀ ਹੈਗੀ ਉਹਦੇ ਉੱਪਰ ਗੋ ਹਾਂਜੀ ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ ਅਜੇ ਦੇਖਦੇ ਆਂ ਜੀ ਅੱਗੇ ਉਥੋਂ ਕੀ ਉਹਦੇ ਅੰਦਾਜ਼ ਅੱਗੇ ਕਾਰਵਾਈ ਕੀਤੀ ਜਾਊਗੀ ਜੀ ਮੈਪਨੂ ਦੇ ਕੋਲ ਸੀ ਜਿਹੜਾ ਹੈਗਾ ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਇਹ ਉਹ ਉਹ ਨੌਜਵਾਨ ਤੇ ਗੋਲੀ ਲੱਗੀ ਹੈ ਜੀ ਕਿਵੇਂ ਉਹਦੀ ਹਾਲਤ ਕਿਵੇਂ ਹੁਣ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਪੀਜੀ ਤੋਂ ਆਈ ਆ ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ ਉਸ ਹਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ 21 ਨੌਜਵਾਨਾਂ ਦੇ ਲੱਗੇ ਹੋਏ ਇੱਕ ਦੀ ਲੱਗੀ ਅਜੇ ਤੱਕ ਜਿਹੜਾ ਹੈਗਾ ਵਾ ਇੱਕ ਦੇ ਇੱਕ ਵਾਲਿਆਂ ਵੱਲੋਂ ਕੀ ਬਿਆਨ ਦਿੱਤੇ ਕੇ ਜੀ ਰੁਕੇ ਜਾ ਰਹੇ ਨੇ ਨਹੀਂ ਅਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਅਜੇ ਉਹ ਜਿਹੜੇ ਅਜੇ ਰਸਤੇ ਵਿੱਚ ਆ ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ ਕੋਈ ਲੁੱਟ ਦਾ ਇਦਾਂ ਦਾ ਕੋਈ ਹੈ ਨਹੀਂ ਇਹ ਆਪਸ ਵਿੱਚ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ ਜਾ ਕੇ ਗੋਲੀ ਚਲਾਤੀ ਆ ਜੀ ਇਹ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੁਣ ਅਸੀਂ ਉੱਥੋਂ ਇਨਫੋਰਮੇਸ਼ਨ ਆਈ ਆ ਅੱਗੇ ਜਿਹੜੀ ਹੈਗੀ ਆ ਬਣਦੀ ਤਫਤੀਸ਼ ਕਰਕੇ ਜੋ ਵੀ ਆ ਐਫਆਈਆ ਦਰਜ ਕਰਕੇ ਜਿਹੜੀ ਕਾਰਵਾਈ ਅਮਜ ਲਿਆਵਾਂਗੇ ਜੀ ਅੱਗੇ